ਹਾਂਜੀ ਦੋਸਤੋ, ਸਵਾਗਤ ਹੈ ਪੇਂਡੂ ਤੜਕਾ ਟੀਵੀ ਚੈਨਲ ਤੇ। ਤੇ ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਪਸ਼ੂ ਰਾਜੀ ਕਰਨ ਦਾ ਨੁਕਤਾ ਦੱਸਾਂਗੇ। ਇਹ ਨੁਕਤਾ ਪਹਿਲਾਂ ਵੀ ਦੱਸਿਆ ਹੋਇਆ ਸੀਗਾ, ਉਹਦੇ ਵਿੱਚ ਥੋੜੀ ਜਿਹੀ ਜਾਣਕਾਰੀ ਅਧੂਰੀ ਰਹਿੰਦੀ ਸੀਗੀ ਤੇ ਤਾਂ ਕਰਕੇ ਆਪਾਂ ਦੁਬਾਰਾ ਵੀਡੀਓ ਬਣਾਉਣ ਲੱਗੇ ਆ ਇਹ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਕਰਦੇ ਆਂ ਵੀ ਵੀਡੀਓ ਨੂੰ ਚੰਗੀ ਤਰ੍ਹਾਂ ਧਿਆਨ ਨਾਲ ਸੁਣ ਲਿਓ ਹਨਾ। ਤੇ ਜੇ ਤਾਂ ਵੀ ਜਮਾਂ ਹੀ ਨਾ ਸਮਝ ਆਵੇ, ਫੇਰ ਕਾਲ ਕਰਿਓ ਹਨਾ। ਤੇ ਕਿਉਂਕਿ ਐਂ ਹੁੰਦਾ ਵੀ ਮੈਨੂੰ ਕਾਲਾਂ ਬਹੁਤ ਜਾਂਦੀਆਂ ਹੈਗੀਆਂ ਤੇ ਫਿਰ ਕਾਲ ਕਈ ਵਾਰੀ ਚੱਕੀ ਨਹੀਂ ਜਾਂਦੀ ਕਈਆਂ ਦੀ, ਤੇ ਫਿਰ ਐਂ ਹੁੰਦਾ ਵੀ ਪਤਾ ਨਹੀਂ ਬਾਈ ਜਾਣ ਕੇ ਨਹੀਂ ਚੱਕਦਾ ਹਨਾ। ਤੇ ਤਾਂ ਕਰਕੇ ਬੇਨਤੀ ਕਰਦੇ ਆਂ ਵੀ ਵੀਡੀਓ ਨੂੰ ਚੰਗੀ ਤਰ੍ਹਾਂ ਗੌਰ ਨਾਲ ਦੇਖ ਲਿਓ। ਜੇ ਤੁਹਾਡੇ ਵੀ ਪਸ਼ੂ ਰਾਜੀ ਨਹੀਂ ਹੁੰਦੇ ਤੇ ਤੁਸੀਂ ਕੀ ਕਰਨਾ, ਹਾਥੀ ਬੂਰਾ ਲੈਣਾ ਤੇ 30 ਗ੍ਰਾਮ ਪਸ਼ੂ ਨੂੰ ਦਿਨ ਦਾ ਦੇ ਦੇਣਾ। ਆਪਣਾ ਦੁਬਾਰਾ ਵੀਡੀਓ ਬਣਾਉਣ ਦਾ ਮਤਲਬ ਕੀ ਹੈ, ਮਕਸਦ ਕੀ ਹੈ, ਵੀ ਪਹਿਲਾਂ ਵਾਲੀ ਵੀਡੀਓ ਤੋਂ ਬਾਅਦ ਬਹੁਤ ਫੋਨ ਕਾਲ ਆਈਆਂ ਵੀ ਬਾਈ ਕਿਹੜੇ ਟਾਈਮ ਦੇ ਦਈਏ ਆਪਾਂ ਇਹਨੂੰ, ਕਿਹੜਾ ਸਮਾਂ ਦੇ ਸਕਦੇ ਹਾਂ ਹਨਾ। ਤੇ ਪਹਿਲਾਂ ਇਹਨਾਂ ਦੀ ਐਂ ਸੀਗਾ ਵੀ ਜਿਹੜਾ ਕੋਈ ਪਸ਼ੂ ਹੈ ਗੱਭਣ ਨਹੀਂ ਹੈਗਾ, ਉਹਨੂੰ ਤਾਂ ਆਪਾਂ ਵੈਸੇ ਗਰਮੀ 'ਚ ਦੇ ਸਕਦੇ ਸੀਗੇ, ਥੋੜਾ ਦੇ ਮਾਤਰਾ ਥੋੜੀ ਕਰਕੇ ਦੇ ਸਕਦੇ ਸੀ ਹਨਾ। ਜਿਵੇਂ ਕਿਸੇ ਨੇ ਕੱਟੇ ਨੂੰ ਦੇਣਾ ਹੈਗਾ ਜਾਂ ਕਿਸੇ ਨੇ ਝੋਟੀਆਂ ਨੂੰ ਦੇਣਾ ਹਨਾ, ਉਦੋਂ ਦੇ ਸਕਦੇ ਸੀਗੇ। ਪਰ ਜਿਹੜਾ ਕਿ ਗੱਭਣ ਪਸ਼ੂ ਹੈ ਜਾਂ ਕਈ ਵਾਰੀ ਕੋਈ ਭਾਰ ਪੈਂਦਾ ਵਾਲਾ ਪਸ਼ੂ ਹੈ ਨਾ, ਵੀ ਜਿਹਨੂੰ ਆਪਾਂ ਗਰਮ ਚੀਜ਼ ਨਹੀਂ ਦੇ ਸਕਦੇ, ਉਹਨੂੰ ਆਪਾਂ ਹਾਥੀ ਬੂਰਾ ਜਿਹੜਾ ਉਸ ਸਮੇਂ ਤੇ ਆਪਾਂ ਜਿਹੜੀ ਸਮੇਂ ਤੇ ਵੀਡੀਓ ਬਣਾਈ ਸੀ, ਗਰਮੀਆਂ 'ਚ ਬਣਾਈ ਸੀ, ਤੇ ਉਸ ਸਮੇਂ ਆਪਾਂ ਹਾਥੀ ਬੂਰਾ ਉਹਨਾਂ ਨੂੰ ਨਹੀਂ ਦੇ ਸਕਦੇ ਸੀਗੇ। ਤਾਂ ਹੁਣ ਜਿਹੜਾ ਸਮਾਂ ਚੱਲ ਰਿਹਾ ਪੋਹ ਦਾ ਤੇ ਮਾਘ ਦਾ ਹਨਾ, ਇਹ ਦੋਨੇ ਮਹੀਨੇ ਆਪਾਂ ਜਿਹੜਾ ਹਾਥੀ ਬੂਰਾ ਆਪਾਂ ਪਸ਼ੂਆਂ ਨੂੰ ਦੇ ਸਕਦੇ ਆਂਗੇ। ਧਿਆਨ ਰੱਖਿਓ ਵੀ ਪਸ਼ੂ ਨੂੰ ਸੂਣ ਦੇ ਵਿੱਚ ਜਾਣੀ ਦੀ ਮਹੀਨਾ ਕੁ ਨਾ ਰਹਿੰਦਾ ਹੋਵੇ ਹਨਾ, ਪਹਿਲਾਂ ਹੋਵੇ ਤਾਂ ਕੋਈ ਚੱਕਰ ਨਹੀਂ, ਕਿਉਂ ਨੇੜੇ ਆ ਕੇ ਆਪਾਂ ਫਿਰ ਖੁਰਾਕ ਹੋਰ ਆਪਾਂ ਜਿਹੜੀ ਖੁਰਾਕ ਐਡ ਕਰਨੀ, ਜਿਵੇਂ ਕੋਈ ਲੇਵੇ ਵਾਲੀ ਖੁਰਾਕ ਐਡ ਕਰਨੀ ਹੈ ਤੇ ਹਨਾ ਦੁੱਧ ਲਾਹੁਣ ਵਾਲੀ ਖੁਰਾਕ ਐਡ ਕਰਨੀ ਹੈ, ਉਹ ਖੁਰਾਕਾਂ ਕਈ ਹੋ ਜਾਂਦੀਆਂ। ਤਾਂ ਕਰਕੇ ਹਾਥੀ ਬੂਰਾ ਵੀ ਗੌਰ ਰੱਖਿਓ ਵੀ ਥੋੜਾ ਪਹਿਲਾਂ ਹੀ ਦਿੱਤਾ ਜਾਵੇ, ਵੀ ਜੇ ਆਪਣਾ ਹੁਣ ਪਸ਼ੂ ਦੇ ਸੂਣ 'ਚ ਮਹੀਨਾ ਕੁ ਰਹਿੰਦਾ ਜਾਂ 20 ਦਿਨ ਰਹਿੰਦੇ ਆ, ਤਾਂ ਆਪਣੇ ਜਿਹੜੀ ਟ੍ਰਾਂਜੈਕਸ਼ਨ ਫੀਡ ਆਉਂਦੀ ਹੈ ਨਾ, ਉਹ ਆਪਾਂ ਚਾਰ ਸਕਦੇ ਆ, ਤਾਂ ਆਪਾਂ ਨਾ ਦੇਈਏ ਹੈ ਨਾ। ਇਹ ਗੱਲ ਗੌਰ ਕਰਨ ਵਾਲੀ ਹੈ ਮਾੜੀ ਜਿਹੀ ਵੀ ਆਪਾਂ ਥੋੜਾ ਪਹਿਲਾਂ ਦੇ ਸਕਦੇ ਹਾਂ ਹਾਥੀ ਬੂਰਾ ਜੇ ਥੋੜਾ ਸਮਾਂ ਜ਼ਿਆਦਾ ਰਹਿੰਦਾ ਹੈ ਨਾ। ਹੁਣ ਪੋਹ ਹੋ ਗਿਆ, ਮਾਘ ਆ ਗਿਆ, ਉਸ ਤੋਂ ਬਾਅਦ ਫੱਗਣ ਆ ਜਾਊਗਾ ਹਨਾ। ਫੱਗਣ ਤੱਕ ਵੀ ਆਪਾਂ ਦੇ ਸਕਦੇ ਹਾਂ, ਕੋਈ ਚੱਕਰ ਨਹੀਂ ਗਾ, ਕਿਉਂ ਠੰਡ ਹੀ ਹੁੰਦੀ ਹੈਗੀ ਨਾ। ਜਿਵੇਂ ਹੁਣ ਜਨਵਰੀ ਦਸੰਬਰ ਚੱਲੀ ਜਾਂਦਾ, ਜਨਵਰੀ ਆ ਜੂ, ਫਰਵਰੀ ਆ ਜੂ ਤੇ ਅੱਧ ਮਾਰਚ ਤੱਕ ਆਪਾਂ ਦੇ ਸਕਦੇ ਆਂਗੇ ਜਿਹੜੇ ਅੰਗਰੇਜ਼ੀ ਆ। ਜੇ ਦੇਸੀ ਮਹੀਨੇ ਦੇਖੀਏ ਤਾਂ ਪੋਹ, ਮਾਘ ਤੇ ਫੱਗਣ ਹਨਾ, ਅੱਧ ਕੁ ਫੱਗਣ ਤੱਕ ਦੇ ਸਕਦੇ ਹਾਂ ਆਪਾਂ ਹਾਥੀ ਬੂਰਾ। ਡੋਜ਼ ਆਪਾਂ ਪਹਿਲਾਂ ਵੀ ਦੱਸੀ ਆ ਵੀ 30 ਗ੍ਰਾਮ ਆਪਾਂ ਇੱਕ ਪਸ਼ੂ ਨੂੰ ਡੋਜ਼ ਹੈਗੀ ਇੱਕ ਦਿਨ ਦਾ। ਇਹ ਤੁਸੀਂ ਮਹੀਨਾ 2 ਮਹੀਨੇ ਦੇ ਦਿਓ, ਕੋਈ ਬਾਹਲਾ ਨਹੀਂ ਹੁੰਦਾ ਵੀ ਇੰਨਾ ਟਾਈਮ ਲਗਾਤਾਰ ਦੇਣਾ ਨਾ। ਜਦੋਂ ਆਪਣਾ ਪਸ਼ੂ ਰਾਜੀ ਹੋ ਗਿਆ, ਆਪਾਂ ਪਸ਼ੂ ਨੂੰ ਜ਼ਿਆਦਾ ਰਾਜੀ ਵੀ ਨਹੀਂ ਕਰਨਾ, ਕਿਉਂਕਿ ਜ਼ਿਆਦਾ ਪਸ਼ੂ ਰਾਜੀ ਵੀ ਜਿਹੜਾ ਹੈਗਾ ਨੁਕਸਾਨ ਹੀ ਕਰੂਗਾ। ਜੇ ਪਸ਼ੂ ਖਾਲੀ ਹੈ ਤਾਂ ਉਹਨੇ ਰਹਿਣਾ ਨਹੀਂਗਾ ਹਨਾ, ਜੇ ਜ਼ਿਆਦਾ ਹੈਵੀ ਹੋ ਗਿਆ। ਜੇ ਪਸ਼ੂ ਸੂਣ ਵਾਲਾ ਗਾ ਤਾਂ ਉਹ ਵੀ ਆਪਾਂ ਨੂੰ ਕੋਈ ਬਾਹਲਾ ਬੈਨੀਫਿਟ ਨਹੀਂ ਚਰਬੀ ਚੜਾ ਕੇ ਨਾ, ਕਿਉਂਕਿ ਜਿਹੜਾ ਪਸ਼ੂ ਥੋੜਾ ਲਿੱਸਾ ਹੋਊਗਾ ਉਹੀ ਦੁੱਧ ਦਊਗਾ ਚੰਗਾ।
ਤਾਂ ਕਰਕੇ ਆਪਾਂ ਦੇਖਣ ਯੋਗ ਕਰਨ ਵਾਸਤੇ ਵੀ ਜਿਹਨੂੰ ਕੋਈ ਖੁਰਾਕ ਲੱਗੇ ਹੀ ਨਾ। ਐ ਨਹੀਂ ਹੈਗਾ ਵੀ ਜੇ ਮੈਂ ਵੀਡੀਓ ਬਣਾਤੀ ਆ ਤਾਂ ਵੀ ਬਾਈ ਕਹਿੰਦਾ ਵੀ ਹਾਥੀ ਬੂਰਾ ਦੇ ਦਈਏ, ਚੱਕੋ ਆਪਾਂ ਹਾਥੀ ਬੂਰੀ ਦੇ ਦਈਏ ਨਾ, ਹੋਰ ਕੋਈ ਖੁਰਾਕ ਹੀ ਨਾ ਦੇਗੇ। ਇਹ ਤਾਂ ਜਿਵੇਂ ਕਹਿ ਦਈਏ ਵੀ ਅਨਸਰ ਦੇ ਦਾ ਸੁਣਾ ਨਹੀਂ ਕਹਿੰਦੇ ਵੀ ਮਰਦੇ ਨੂੰ ਅੱਕ ਚੱਬਣਾ ਹੀ ਪੈਂਦਾ, ਉਹ ਗੱਲ ਕਹਿ ਸਕਦੇ ਹਾਂ ਆਪਾਂ ਵੀ ਜਿਹਨੂੰ ਕੋਈ ਖੁਰਾਕ ਪਸ਼ੂ ਨੂੰ ਲੱਗਦੀ ਹੀ ਨਹੀਂ ਵੀ ਆਪਾਂ ਇੰਨੀਆਂ ਖੁਰਾਕਾਂ ਸਿੱਟਤੀਆਂ ਯਾਰ, ਕਿਸੇ ਪਸ਼ੂ ਨੂੰ ਖੁਰਾਕ ਲੱਗੂਗੀ ਹੀ ਨਹੀਂ ਹਨਾ, ਤਾਂ ਆਪਾਂ ਹਾਥੀ ਬੂਰਾ ਦੇ ਸਕਦੇ ਹਾਂਗੇ। ਦੂਜੀ ਗੱਲ ਇਹ ਵੀ ਨੋਟ ਕਰ ਲਿਓ, ਇਹ ਵੀ ਗੌਰ ਰੱਖਿਓ, ਜੇ ਤਾਂ ਪਸ਼ੂ ਸੂਣ ਵਾਲਾ ਉਹਨੂੰ ਤਾਂ ਆਪਾਂ ਜਿਹੜਾ ਜੀਆਂ ਵਾਲੀ ਗੋਲੀ ਨਹੀਂ ਦੇ ਸਕਦੇ ਹਨਾ। ਬਾਕੀ ਹੁਣ ਤਾਂ ਜੀਆਂ ਵਾਲੀਆਂ ਗੋਲੀਆਂ ਉਸ ਤਰ੍ਹਾਂ ਦੀਆਂ ਆ ਗਈਆਂ ਵੀ ਆਪਾਂ ਡਾਕਟਰ ਨੂੰ ਦੱਸ ਕੇ ਲੈ ਸਕਦੇ ਹਾਂ ਵੀ ਪਸ਼ੂ ਇੰਨੇ ਟਾਈਮ ਤੱਕ ਗੱਭਣ ਹੈ ਨਾ। ਤੇ ਜਿਹੜਾ ਪਸ਼ੂ ਖਾਲੀ ਹੈ ਉਹਨੂੰ ਆਪਾਂ ਪਹਿਲਾਂ ਜੀਆਂ ਵਾਲੀ ਗੋਲੀ ਜ਼ਰੂਰ ਦੇਈਏ। ਇਹ ਵੀ ਨਾ ਹੋਵੇ ਆਪਾਂ ਹਾਥੀ ਬੂਰੇ ਦੇ ਕੇ ਇਕੱਲਾ ਉਡੀਕੀ ਚੱਲ ਗਏ, ਜੇ ਅੰਦਰ ਜੀ ਆ ਮਲਾਪਾ ਪਸ਼ੂ ਦੇ ਨਾ, ਤਾਂ ਵੀ ਪਸ਼ੂ ਜਿਹੜਾ ਰਾਜੀ ਨਹੀਂ ਹੁੰਦਾਗਾ। ਉਹ ਚੀਜ਼ ਦੀ ਵੀ ਗੌਰ ਆਪਾਂ ਨੂੰ ਕਰਨੀ ਪੈਣੀ ਆ। ਤੇ ਕਈ ਚੀਜ਼ਾਂ ਰਲ ਜਾਂਦੀਆਂ ਹੁੰਦੀਆਂ, ਆਪਾਂ ਬਸ ਇਹਦਾ ਇਕੱਲਾ ਹਾਥੀ ਬੂਰਾ ਤਾਂ ਆਪਾਂ ਤਾਂ ਦੱਸਿਆ ਵੀ ਜਿਹੜਾ ਪਸ਼ੂ ਰਾਜੀ ਨਹੀਂ ਹੁੰਦਾ ਆਪਾਂ ਹਾਥੀ ਬੂਰਾ ਨੂੰ ਦੇ ਸਕਦੇ ਹਾਂ। ਆਪਾਂ ਵੀਡੀਓ ਦੇ ਲਾਸਟ ਦੇ ਵਿੱਚ ਆਪਾਂ ਲਿੰਕ ਲਾ ਦਿਆਂਗੇ, ਜਿਹੜੀ ਪਹਿਲਾਂ ਵੀਡੀਓ ਬਣਾਈ ਸੀ ਉਹਦਾ ਵੀ ਲਿੰਕ ਲਾ ਦਿਆਂਗੇ। ਤੇ ਜੇ ਕਿਸੇ ਨੇ ਕੋਈ ਪਸ਼ੂ ਰੱਖਿਆ ਹੋਇਆ, ਇੰਟਰਵਿਊ ਕਰਵਾਉਣੀ ਹੈ, ਜਾਂ ਕਿਸੇ ਨੇ ਕੋਈ ਪਸ਼ੂ ਗਾਂ ਮੱਝ ਵੇਚਣੀ ਹੈ ਹਨਾ, ਤਾਂ ਉਹ ਵੀ ਮੇਰੇ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ, ਵੀਡੀਓ ਪਵਾ ਸਕਦੇ ਹੋ। 9988728258 ਮੇਰਾ ਨੰਬਰ ਹੈ। ਜੀਵਨ ਮੇਰਾ ਨਾਂ, ਪਿੰਡ ਮੇਰਾ ਬੁਰਜ ਲੱਧਾ, ਜ਼ਿਲ੍ਹਾ ਬਠਿੰਡਾ। ਭਗਤੇ ਭਾਈ ਦੇ ਬਿਲਕੁਲ ਲਾਗੇ ਆ ਮੇਰਾ ਪਿੰਡ, 5 ਕਿਲੋਮੀਟਰ ਤੇ ਆ ਭਗਤੇ ਭਾਈ ਤੋਂ। ਤੇ ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ, ਤੇ ਜੇ ਕੋਈ ਕਮੀ ਪੇਸ਼ੀ ਲੱਗੀ ਤਾਂ ਵੀ ਕਮੈਂਟ ਕਰਕੇ ਜਰੂਰ ਦੱਸਿਓ। ਤੇ ਮਿਲਦੇ ਆ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ ਜੀ।